ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਚੇਤੀ ਮਹਿਲਾ ਪਹਿਲਾ। ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ। ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੈ ਰੇ। ਮਨ ਏਕੋ ਸਾਹਿਬ ਭਾਈ ਰੇ, ਤੇਰੇ ਤੀਨ ਗੁਣਾ ਸੰਸਾਰ ਸਮਾਵੈ, ਅਲਖ ਨਾ ਲਖਣਾ ਜਾਈ ਰੇ। ਰਹਾਉ। ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤੋ ਪੰਡ ਉਚਾਈ ਰੇ। ਰਾਤ ਅਨੇਰੀ ਸੂਜਸ ਨਾਹੀ, ਲਜ ਟੁਕਸ ਮੂਸਾ ਭਾਈ ਰੇ। ਮਨ ਮੁਖ ਕਰੈ ਤੇਤਾ ਦੁਖ ਲਾਗੇ, ਗੁਰਮੁਖ ਮਿਲੇ ਵਡਾਈ ਰੇ। ਜੋ ਤਿਨ ਕੀਆ ਸੋਈ ਹੋਆ, ਕਿਰਤ ਨਾ ਮੇਟਿਆ ਜਾਈ ਰੇ। ਸੋ ਭਰ ਭਰੇ ਨਾ ਹੋਵੈ ਊਣੇ, ਜੋ ਰਾਤੇ ਰੰਗ ਲਾਈ ਰੇ। ਤਿਨ ਕੀ ਪੰਕ ਹੋਵੈ ਜੇ ਨਾਨਕ, ਤਉ ਮੂੜਾ ਕਿਛ ਪਾਈ ਰੇ। ਸੋ ਭਰ ਭਰੇ ਨਾ ਹੋਵੈ ਊਣੇ, ਜੋ ਰਾਤੇ ਰੰਗ ਲਾਈ ਰੇ। ਤਿਨ ਕੀ ਪੰਕ ਹੋਵੈ ਜੇ ਨਾਨਕ, ਤਉ ਮੂੜਾ ਕਿਛ ਪਾਈ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 156 ਦੇ ਉੱਪਰ ਅੰਕਿਤ ਹੈ। ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਸ ਵਿੱਚ ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਹਨ। ਮਨ ਏਕੋ ਸਾਹਿਬ ਭਾਈ ਰੇ।
ਗੁਰਬਾਣੀ ਦਾ ਇਹ ਬਹੁਤ ਵੱਡਾ ਸਿਧਾਂਤ ਹੈ। ਜਿੰਨੇ ਵੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਆ, 1430 ਅੰਕ ਜਿਹੜੇ ਹਨ, ਇਹਦੇ ਵਿੱਚ ਇੱਕ ਦੀ ਗੱਲ ਕੀਤੀ ਹੈ ਔਰ ਇੱਕ ਦੀ ਪ੍ਰਾਪਤੀ ਵਾਸਤੇ ਗੱਲ ਕੀਤੀ ਹੈ। ਤੇ ਇੱਕ ਨੂੰ ਪ੍ਰਾਪਤ ਕਰਕੇ ਸਾਡਾ ਜੀਵਨ ਕਿਸ ਤਰ੍ਹਾਂ ਦਾ ਹੋ ਸਕਦਾ, ਜੇ ਇੱਕ ਨੂੰ ਪ੍ਰਾਪਤ ਨਹੀਂ ਕਰਾਂਗੇ ਤੇ ਸਾਡੀ ਹਾਲਤ ਕੀ ਹੈ। ਪਰ ਪਹਿਲਾਂ ਤਾਂ ਇਹ ਵਿਸ਼ਵਾਸ ਆਪਣੇ ਅੰਦਰ ਲਿਆਉਣਾ ਪਏਗਾ ਕਿ ਰੱਬ ਇੱਕ ਹੈ, ਪਰਮੇਸ਼ਰ ਇੱਕ ਹੈ। ਮਨ ਏਕੋ ਸਾਹਿਬ ਭਾਈ ਰੇ। ਬਾਣੀ ਦੇ ਵਿੱਚ ਬਹੁਤ ਸ਼ਬਦ ਸਤਿਗੁਰ ਨੇ ਉਚਾਰਨ ਕੀਤੇ। ਸਭ ਕਹਿੰਦੇ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਅਕਾਲ ਪੁਰਖ ਹਾਂ, ਰਸਤੇ ਅਲੱਗ-ਅਲੱਗ ਹੋ ਸਕਦੇ। ਪਿਛਲੇ ਦਿਨਾਂ 'ਚ ਆਪਾਂ ਵਿਚਾਰ ਕੀਤੀ ਸੀ, ਇਸਲਾਮ ਇੱਕ ਰਸਤਾ ਹੈ, ਹਿੰਦੂ ਧਰਮ ਇੱਕ ਰਸਤਾ ਹੈ, ਈਸਾਈਅਤ ਇੱਕ ਰਸਤਾ ਹੈ, ਸਿੱਖ ਧਰਮ ਇੱਕ ਰਸਤਾ ਹੈ। ਹਾਂ, ਕੋਈ ਛੋਟਾ ਵੱਡਾ ਰਸਤਾ ਹੋ ਸਕਦਾ ਹੈ, ਪਰ ਮੰਜ਼ਲ ਸਾਰਿਆਂ ਦੀ ਇੱਕ ਹੈ। ਆ ਛੋਟੀਆਂ ਛੋਟੀਆਂ ਨਦੀਆਂ, ਨਾਲੇ, ਵੱਡੀਆਂ ਨਦੀਆਂ ਅਲੱਗ-ਅਲੱਗ ਨਾਮ ਹਨ। ਇਹ ਗੰਗਾ ਹੈ, ਜਮਨਾ ਹੈ, ਨਰਮਦਾ ਹੈ, ਗੋਦਾਵਰੀ ਹੈ। ਪਰ ਜਦੋਂ ਸਾਗਰ ਦੇ ਵਿੱਚ ਜਾਂਦੀਆਂ ਤੇ ਨਾਮ ਕੀ ਹੋ ਜਾਂਦਾ? ਸਾਗਰ। ਖਤਮ ਹੋ ਜਾਂਦੇ ਹੈ, ਭੇਦ ਖਤਮ ਹੋ ਜਾਂਦਾ ਹੈ। ਕਬੀਰ ਸਾਹਿਬ ਕਹਿੰਦੇ ਨਾ, ਅਬ ਤੋਂ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, RAM ਕਬੀਰਾ ਏਕ ਭਾਏ ਹੈ, ਕੋਈ ਨਾ ਸਕੇ ਪਛਾਣੀ। ਇਹ ਮਨ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦ੍ਰਿੜ ਕਰਾ ਰਹੇ, ਮਨ ਏਕੋ ਸਾਹਿਬ ਭਾਈ ਰੇ। ਆਪਾਂ ਰੋਜ਼ ਪੜ੍ਹਦੇ ਹਾਂ, ਹੇ ਸਤਿਗੁਰੂ ਮੈਨੂੰ ਸਮਝ ਦੇ ਦਿਓ। ਗੁਰਾ ਇੱਕ ਦੇਹ ਬੁਝਾਈ, ਕਿਹੜੀ ਸਮਝ? ਸਭਨਾ ਜੀਆਂ ਕਾ ਇੱਕ ਦਾਤਾ, ਦਾਤਾ ਇੱਕ ਹੈ ਸੋ ਮੈਂ ਬਿਸਰ ਨਾ ਜਾਏ। ਜਿਸ ਵੇਲੇ ਅਸੀਂ ਰੱਬ ਅਲੱਗ-ਅਲੱਗ ਮੰਨਣੇ ਸ਼ੁਰੂ ਕਰ ਦਿੱਤੇ, ਪਰਮਾਤਮਾ ਇੱਕੋ ਹੀ ਹੈ ਸਾਧ ਸੰਗਤ। ਇਹ ਗੱਲ ਗੁਰਮਤਿ ਨੇ ਪੱਕੀ ਤੌਰ ਤੇ ਸਤਿਗੁਰ ਨੇ ਸਾਨੂੰ ਦ੍ਰਿੜ ਕਰਾਈ, ਪਰ ਸਾਨੂੰ ਭਰੋਸਾ ਨਹੀਂ ਹੈ, ਵਿਸ਼ਵਾਸ ਨਹੀਂ ਹੈ। ਦੇਖੋ ਨਾ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ। ਸਤਿਗੁਰੂ ਹੈ ਬੋਹਿਥਾ ਬਿਰਲੇ ਕਿਹਨੇ ਵਿਚਾਰਿਆ, ਜਿਨ੍ਹਾਂ ਨੇ ਵਿਚਾਰਿਆ ਨਾ ਕਰ ਕਿਰਪਾ ਪਾਰ ਉਤਾਰਿਆ। ਜੇ ਅਸੀਂ ਉਹ ਕੁਛ ਕਿਸੇ ਦੀ ਪੂਜਾ ਕਰ ਰਹੇ ਹਾਂ ਤੇ ਅਸੀਂ ਉੱਦਾਂ ਦੇ ਬਣ ਜਾਣਾ ਚਾਹੀਦਾ ਸਾਨੂੰ।
ਆ ਦੇਖੋ ਨਾ, ਮਾਫ ਕਰਨਾ, ਹਿੰਦੁਸਤਾਨ ਦੇ ਵਿੱਚ ਜਿੰਨੀ ਸਰਸਵਤੀ ਦੀ ਪੂਜਾ ਹੁੰਦੀ ਹੈ, ਉਨੀ ਅਨਪੜ੍ਹਤਾ ਹਿੰਦੁਸਤਾਨ ਦੇ ਵਿੱਚ ਹੈ। ਜਿੰਨੀ ਲక్ష్ਮੀ ਦੀ ਪੂਜਾ ਹਿੰਦੁਸਤਾਨ 'ਚ ਹੁੰਦੀ ਹੈ, ਉਨੀ ਗਰੀਬੀ ਹਿੰਦੁਸਤਾਨ ਦੇ ਵਿੱਚ, ਕਿਉਂਕਿ ਭਰੋਸਾ ਹੀ ਨਹੀਂ ਕਿਸੇ ਤੇ। ਰੱਬ ਨੂੰ ਛੱਡ ਦਿੱਤਾ ਨਾ, ਅਕਾਲ ਪੁਰਖ ਨੂੰ ਛੱਡ ਦੇ। ਠੀਕ ਹੈ, ਉਹਨਾਂ ਦਾ ਧਰਮ ਹੈ, ਮੁਬਾਰਕ ਹੈ, ਪਰ ਸਤਿਗੁਰੂ ਜੋ ਗਰਮ ਸਾਨੂੰ ਦ੍ਰਿੜ ਕਰਾਇਆ, ਜੋ ਸਾਨੂੰ ਸਮਝਾਇਆ, ਕਹਿੰਦੇ ਮਨ ਇੱਕੋ ਸਾਹਿਬ ਭਾਈ ਰੇ। ਇਹ ਸਾਡੇ ਮਨ ਦੇ ਵਿੱਚ ਗੱਲ ਪੱਕੀ ਹੋ ਜਾਏ। ਆ ਸੁਖਮਨੀ ਸਾਹਿਬ ਦਾ ਪਾਠ ਕਰ ਦਿਓ, 19ਵੀਂ ਅਸ਼ਟਪਦੀ ਦਾ 8ਵਾਂ ਪਦਾ ਹੈ। ਦੇਖੋ ਕਿੱਦਾਂ ਸਤਿਗੁਰੂ ਸਾਨੂੰ ਯਾਦ ਕਰਾਉਂਦੇ, ਬਾਰ-ਬਾਰ ਕਹਿੰਦੇ। ਤੁਸੀਂ ਪਦੇ ਦੇ ਦਰਸ਼ਨ ਕਰਿਓ, 19ਵੀਂ ਅਸ਼ਟਪਦੀ ਦਾ 8ਵਾਂ ਪਦਾ, ਉਹਦੇ ਵਿੱਚ 13 ਵਾਰੀ ਇੱਕ ਸ਼ਬਦ ਲਿਖਿਆ, 13 ਵਾਰੀ। ਏਕੋ ਜਪ ਏਕੋ ਸਲਾਹ, ਏਕ ਸਿਮਰ ਏਕੋ ਮਨ ਆਹ, ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ, ਏਕੋ ਏਕ ਏਕ ਹਰਿ ਆਪ, ਪੂਰਨ ਪੂਰ ਰਹਿਓ ਪ੍ਰਭ ਆਪ, ਅਨਕ ਵਿਸਤਾਰ ਏਕ ਤੇ ਪਏ, ਏਕ ਅਰਾਧ ਪ੍ਰਾਸ਼ਤ ਗਏ, ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਕਿੰਨਾ ਵਾਰ ਗੁਰੂ ਸਾਹਿਬ ਜੀ ਸਮਝਾ ਰਹੇ। ਫਿਰ ਬੰਦਿਆਂ ਦੀ ਟੇਕ ਲੈਣੀ ਸ਼ੁਰੂ ਕਰ ਦਿੱਤੀ। ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ, ਜਿਸ ਕੇ ਦੀਏ ਰਹਿ ਅਗਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਜਦੋਂ ਇੱਕ ਤੇ ਭਰੋਸਾ, ਇੱਕ ਤੇ ਵਿਸ਼ਵਾਸ ਬਣ ਗਿਆ। ਆ ਸ਼ਬਦ ਪੜ੍ਹਦੇ ਹਾਂ ਗੁਰੂ ਅਰਜਨ ਸਾਹਿਬ ਜੀ ਦਾ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਜੇ ਇੰਨਾ ਕਿ ਅਸੀਂ ਦੋ ਅੱਖਰ ਹੀ ਜੀਵਨ ਦੇ ਵਿੱਚ ਧਾਰਨ ਕਰ ਲਈਏ ਕਿ ਤੁਮ ਦਾਤੇ, ਦਾਤੇ ਹੋਰ ਨਹੀਂ ਹੈ, ਤੁਮ ਦਾਤੇ ਠਾਕੁਰ ਮਾਲਕ, ਪ੍ਰਤਪਾਲਕ ਨਾਇਕ ਖਸਮ ਹਮਾਰੇ। ਇੱਥੇ ਰੁਕ ਜਾਈਏ ਨਾ ਤੁਮ ਦਾਤੇ, ਤੇ ਭਰੋਸਾ ਬਣ ਜਾਏਗਾ ਕਿ ਤੂੰ ਹੀ ਹੈ। ਇੱਥੋਂ ਗੱਲ ਸ਼ੁਰੂ ਕਰਦੇ ਗੁਰੂ ਸਾਹਿਬ ਮਹਾਰਾਜ, ਇੱਕ ਓੰਕਾਰ, ਪਰਮਾਤਮਾ ਇੱਕ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ। ਆ ਜਦੋਂ ਗੁਰੂ ਨਾਨਕ ਸਾਹਿਬ ਆਪਣੇ ਨਾਲ ਹੀ ਹੈ ਓੰਕਾਰੇਸ਼ਵਰ ਦੀ ਧਰਤੀ, ਜਦੋਂ ਪਾਤਸ਼ਾਹ ਜੀ ਆਏ ਤੇ ਉਹਨਾਂ ਨੇ ਦੇਖਿਆ ਵੀ ਬੜਾ ਸੋਹਣਾ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਸੀ। ਫੱਟੀਆਂ ਹੁੰਦੀਆਂ ਸੀ ਪੁਰਾਣੇ ਸਮੇਂ ਵਿੱਚ, ਉੱਥੇ ਲਿਖਿਆ ਸੀ ਓਮਕਾਰ ਨਮः, ਵੀ ਪਰਮਾਤਮਾ ਨੂੰ ਨਮਸਕਾਰ ਹੈ, ਬਹੁਤ ਅੱਛੀ ਗੱਲ ਹੈ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਪਾਤਸ਼ਾਹ ਨੇ ਦੇਖਿਆ ਵੀ ਇੱਕ ਪੱਥਰ ਨੂੰ ਹੀ ਓੰਕਾਰ ਮੰਨਦੇ ਆ, ਜੋ ਅੱਜ ਮੰਦਰ ਹੈ ਨਾ ਸਾਧ ਸੰਗਤ ਜੀ, ਜਿਹੜਾ ਮੰਦਰ ਇਹ ਪੁਰਾਤਨ ਨਹੀਂ ਹੈ, ਇਹਦੇ ਥੱਲੇ ਮੰਦਰ ਹੈ, ਇਹਦੇ ਥੱਲੇ ਮੰਦਰ ਹੈ ਜੋ ਅਸਲੀ ਅਸਲੀ ਸੀ ਮੰਦਰ। ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜਿਸ ਵੇਲੇ ਇੱਥੇ ਆਉਂਦੇ, ਉੱਥੇ ਪੰਡਤ ਚਤਰਦਾਸ ਸੀ, ਉਹ 40 ਸਾਲ ਤੋਂ ਮੰਦਰ ਦਾ ਪੁਜਾਰੀ ਸੀ, 40 ਸਾਲ ਤੋਂ। ਤੇ ਉਹਨੇ ਦੇਖਿਆ ਵੀ ਕੋਈ ਵੱਡੇ ਵਪਾਰੀ ਲੱਗਦੇ ਆ, ਤੇ ਹੁਣ ਲੋਕ ਆ ਰਹੇ ਆ, ਮੱਥਾ ਟੇਕਦੇ ਆ, ਉਹ ਪਰਦਾ ਕਰ ਦਿੰਦਾ, ਫਿਰ ਚਲੇ ਜਾਂਦੇ ਆ, ਫਿਰ ਆਉਂਦੇ ਅੰਦਰ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆ ਕੇ ਕਹਿੰਦਾ, ਆਓ ਦਰਸ਼ਨ ਕਰ ਲਓ। ਪਾਤਸ਼ਾਹ ਜੀ ਨੇ ਆਖਿਆ ਸੀ, ਕਹਿਣ ਲੱਗੇ ਪੰਡਤ ਜੀ ਦਰਸ਼ਨ ਵੀ ਕਰਾਂਗੇ ਪਰ ਪਹਿਲਾਂ ਵਿਚਾਰ ਕਰਾਂਗੇ। ਉਹ ਅੰਦਰੋਂ ਹਿੱਲ ਗਿਆ ਵੀ ਪਹਿਲੀ ਵਾਰੀ ਕੋਈ ਆਇਆ ਵੀ ਜਿਹੜਾ ਕਹਿੰਦਾ ਗੱਲ ਕਰਨੀ। ਹੁਣ ਕੋਈ ਅੱਜ ਵੀ ਤੁਸੀਂ ਦੇਖੋ ਨਾ, ਲੱਖਾਂ ਹੀ ਲੋਕ ਆਉਂਦੇ, ਪੁੱਛਦਾ ਥੋੜ੍ਹੇ ਕੌਣ ਕੀ ਹੈ, ਕਿੱਥੋਂ ਆ, ਕਿੱਦਾਂ ਹੈ, ਇਤਿਹਾਸ ਥੋੜ੍ਹੇ ਪਤਾ। ਤੇ ਪਰ ਉਹ ਅੰਦਰੋਂ ਹਿੱਲ ਗਿਆ, ਪਰ ਹੁਣ ਸੋਚਦਾ ਵੀ ਕੀ ਗੱਲ ਕਰਨੀ ਹੋਏਗੀ। ਦੁਪਹਿਰ ਹੋਈ ਜਦੋਂ ਪਾਤਸ਼ਾਹ ਜੀ ਨੂੰ ਬੁਲਾਇਆ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਪੰਡਤ ਜੀ ਕਾਹਤੇ ਲੋਕਾਂ ਨੂੰ ਭਰਮ ਦੇ ਵਿੱਚ ਪਾ ਰਹੇ ਹੋ? ਇੱਕ ਪਾਸੇ ਤੁਸੀਂ ਕਹਿੰਦੇ ਓਮਕਾਰ ਨਮੈ, ਰੱਬ ਮੰਨਦੇ ਹੋ ਨਾ, ਇੱਕ ਹੈ ਨਾ, ਸਾਰੇ ਧਰਮ ਮੰਨਦੇ ਆ, ਹਿੰਦੂ ਵੀ ਮੰਨਦੇ ਆ, ਸਭਨਾ ਕਾ ਮਾਲਕ ਏਕ ਹੈ, ਗੋਡ is one, ਸਾਰੇ ਜਿੰਨੇ ਵੀ ਧਰਮ ਹੈ ਸਾਰੇ ਮੰਨਦੇ ਰੱਬ ਇੱਕ ਹੈ। ਵੀ ਕਿਉਂ ਤੁਸੀਂ ਆਓ ਮੈਂ ਤੁਹਾਨੂੰ ਦੱਸਦਾ, ਰੱਬ ਦੇ ਬਾਰੇ ਦੱਸਦਾ, ਓਂਕਾਰ ਕੌਣ ਹੈ। ਆ ਤੁਸੀਂ ਰਾਮਕਲੀ ਰਾਗ ਦੇ ਵਿੱਚ ਓਂਕਾਰ ਬਾਣੀ ਨੂੰ ਪੜ੍ਹੋ, ਜਿੱਥੇ ਗੁਰੂ ਨਾਨਕ ਸਾਹਿਬ ਨੇ ਇੱਥੇ ਆ ਕੇ ਉਚਾਰਨ ਕੀਤੀ ਆ। ਤੇ ਗੁਰੂ ਸਾਹਿਬ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਓਂਕਾਰ ਕੌਣ ਹੈ। ਕਹਿੰਦੇ ਓਂਕਾਰ ਬ੍ਰਹਮਾ ਉਤਪਤ, ਓਂਕਾਰ ਕੀਆ ਜਿਨ ਚਿੱਤ। ਓਂਕਾਰ ਉਹ ਹੈ ਜਿਹਨੇ ਪੂਰਾ ਸੰਸਾਰ ਪੈਦਾ ਕੀਤਾ ਔਰ ਸਾਰੇ ਸੰਸਾਰ ਦੀ ਸੰਭਾਲ ਕਰਦਾ ਹੈ। ਇਹ ਸੁਨੇਹਾ ਦਿੱਤਾ ਗੁਰੂ ਸਾਹਿਬ ਨੇ, ਕਿਹਾ ਮਾਲਕ ਮੇਰਾ ਇੱਕੋ ਹੀ ਹੈ, ਮਨ ਏਕੋ ਸਾਹਿਬ ਭਾਈ ਰੇ। ਜਦੋਂ ਭਰੋਸਾ ਸੀ ਨਾ ਸਾਧ ਸੰਗਤ ਜੀ, ਆ ਦਿਨ ਆਉਣ ਵਾਲੇ ਕਲਗੀਧਰ ਪਾਤਸ਼ਾਹ ਦੇ। ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਸਰਸਾ ਦੇ ਪਰਿਵਾਰ ਦਾ ਵਿਛੋੜਾ ਹੋ ਗਿਆ। ਜੇ ਕਲਗੀਧਰ ਪਾਤਸ਼ਾਹ ਨੂੰ ਪੁੱਛੀਏ ਸਤਿਗੁਰੂ ਤੁਹਾਡੇ ਨਾਲ ਕੌਣ ਹੈ, ਕਹਿੰਦੇ ਇੱਕੋ ਹੀ ਹੈ, ਪਰਮਾਤਮਾ ਮੇਰਾ ਮਾਲਕ ਮੇਰੇ ਨਾਲ ਹੈ। ਕਿਹਾ ਸੀ ਨਾ ਗੁਰੂ ਸਾਹਿਬ ਨੂੰ, ਜਿਸ ਵੇਲੇ ਰਾਏਕੋਟ ਤੋਂ ਵੀ ਅੱਗੇ ਆ ਗਏ ਗੁਰੂ ਸਾਹਿਬ ਜੀ ਨੂੰ ਆ ਕੇ, ਉਹ ਸਿੱਖਾਂ ਨੇ ਵੀ ਆ ਕੇ ਕਿਹਾ ਗੁਰੂ ਮਹਾਰਾਜ ਸੁਲ੍ਹਾ ਕਰ ਲਓ, ਸਮਝੌਤਾ ਕਰ ਲਓ ਸਰਕਾਰ ਦੇ ਨਾਲ। ਕਹਿੰਦੇ ਵੀ ਸਮਝੌਤਾ ਕਰਨਾ, ਸੁਲ੍ਹਾ ਕਰਨੀ ਸਾਡਾ ਧਰਮ ਹੈ। ਕਹਿੰਦੇ ਠੀਕ ਹੈ। ਪਰ ਜਦੋਂ ਉਹਨਾਂ ਨੇ ਆਖਿਆ ਵੀ ਸਮਝੌਤਾ ਇੱਕ ਸ਼ਰਤ ਤੇ ਹੋਏਗਾ ਵੀ ਤੁਸੀਂ ਕਹੋ ਕਿ ਮੈਂ ਹਾਰ ਗਿਆ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਅੱਗੇ ਤੋਂ ਨਾ ਕਿਉ। ਕਹਿਣ ਲੱਗੇ ਤੁਹਾਡੇ ਕੋਲ ਹੈ ਕੀ? ਨਾ ਤੁਹਾਡੇ ਕੋਲ ਆਨੰਦਪੁਰ ਸਾਹਿਬ ਬਚਿਆ, ਨਾ ਤੁਹਾਡੇ ਮਾਂ-ਬਾਪ ਹਨ, ਨਾ ਤੁਹਾਡੇ ਸਾਹਿਬਜ਼ਾਦੇ ਤੁਹਾਡੇ ਕੋਲ ਹੈ, ਤੁਸੀਂ ਇਕੱਲੇ ਹੀ ਹੋ, ਤੁਸੀਂ ਹਾਰ ਮੰਨ ਜਾਓ। ਪਾਤਸ਼ਾਹ ਨੇ ਆਖਿਆ ਸੀ ਸੁਣੋ ਕੀ ਹੋ ਗਿਆ ਜੇ ਇੱਕ ਸੋਨੇ ਦਾ ਕੋਈ ਵੀ ਬਰਤਨ ਹੈ ਜੋ ਚਿੱਬ ਪੈ ਜਾਣ ਤੇ ਉਹਦਾ ਮੁੱਲ ਨਹੀਂ ਘਟਦਾ।
ਕੀ ਹੋਇਆ ਮੇਰੇ ਮਾਤਾ ਪਿਤਾ ਨਹੀਂ, ਅਨੰਦਪੁਰ ਨਹੀਂ ਹੈ, ਮੇਰੇ ਸਾਹਿਬਜ਼ਾਦੇ ਮੇਰੇ ਕੋਲ ਨਹੀਂ ਹਨ, ਪਰ ਉਹ ਮੇਰਾ ਪਰਮਾਤਮਾ ਮੇਰੇ ਨਾਲ ਹੈ। ਜੇ ਮੈਂ ਹਾਰ ਮੰਨ ਲਈ ਨਾ, ਉਹਦੀ ਹਾਰ ਹੋ ਜਾਏਗੀ। ਉਹ ਮੇਰੇ ਅੰਦਰ ਵਸਦਾ ਹੈ, ਮੇਰਾ ਸਾਹਿਬ ਮੇਰੇ ਅੰਦਰ ਹੈ। ਜੇ ਉਹਦੀ ਮੈਂ ਹਾਰ ਆਪਣੀ ਮੰਨਦਾ ਤੇ ਉਹਦੀ ਹਾਰ ਹੋ ਜਾਏਗੀ, ਉਹ ਕਦੇ ਵੀ ਨਹੀਂ ਹਾਰਨ ਦੇਗਾ, ਕਿਉਂਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛੱਡਾ। ਇਹ ਸਾਨੂੰ ਭਰੋਸਾ ਦੱਸਿਆ। ਫਿਰ ਡੱਲੇ ਨੇ ਵੀ ਕਹਿ ਦਿੱਤਾ ਗੁਰੂ ਸਾਹਿਬ ਨੂੰ, ਦਮਦਮਾ ਸਾਹਿਬ ਕਹਿੰਦੇ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਇਕੱਲਾ। ਸਾਹਿਬ ਕਹਿੰਦੇ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਨਾਲ ਅੱਲਾ, ਮੇਰੇ ਨਾਲ ਉਹ ਪਰਮਾਤਮਾ ਮੇਰਾ ਮਾਲਕ, ਮੇਰਾ ਸਾਹਿਬ ਮੇਰੇ ਨਾਲ। ਸਾਹਿਬ ਕਹਿੰਦੇ ਮਨ ਏਕੋ ਸਾਹਿਬ ਭਾਈ ਰੇ। ਪਰ ਮਨੁੱਖ ਨੇ ਕੀਤਾ, ਸਤਿਗੁਰ ਕਹਿੰਦੇ ਤੇਰੇ ਤੀਨ ਗੁਣਾ ਸੰਸਾਰ ਸਮਾਵੈ। ਅਸੀਂ ਤਿੰਨ ਗੁਣਾਂ ਦੇ ਕਰਕੇ ਸੰਸਾਰ ਦੇ ਵਿੱਚ ਆਪਣੇ ਗਿਆਨ ਇੰਦਰੀਆਂ ਨੂੰ ਉਧਰ ਪ੍ਰਭਾਵਿਤ ਕਰ ਲਿਆ, ਰਜੋ ਤਮੋ ਸਤੋ ਗੁਣ ਦੇ ਵਿੱਚ। ਤੇਰੇ ਤੀਨ ਗੁਣਾ ਸੰਸਾਰ ਸਮਾਵੈ, ਤੇ ਜਿੰਨੇ ਤੱਕ ਅਸੀਂ ਇਹਦੇ ਵਿੱਚ ਆ, ਅਲਖ ਨਾ ਲਖਣਾ ਜਾਈ ਰੇ। ਫਿਰ ਅਲਖ ਨੂੰ ਤੁਸੀਂ ਬਿਆਨ ਹੀ ਨਹੀਂ ਕਰ ਸਕਦੇ, ਗੱਲਾਂ ਕਰ ਸਕਦੇ ਹੋ ਅਲਖ ਦੀਆਂ। ਤੇਰੇ ਤੀਨ ਗੁਣਾ ਸੰਸਾਰ ਸਮਾਵੇ, ਅਲਖ ਨਾ ਲਖਣਾ ਜਾਈ ਰੇ ਰਹਾਉ। ਤੇ ਹੁਣ ਸਤਿਗੁਰੂ ਇਸ ਬਿਮਾਰੀ ਦਾ ਇਲਾਜ ਵੀ ਦੱਸਦੇ ਆ ਬਾਣੀ ਦੇ ਵਿੱਚ। ਇਹ ਨਹੀਂ ਕਿ ਗੁਰੂ ਸਾਹਿਬ ਨੇ ਕਹਿ ਦਿੱਤਾ ਉਹਦਾ ਫਿਰ ਨਾਲ ਇਲਾਜ ਦੱਸਦੇ, ਦਵਾਈ ਵੀ ਦੱਸਦੇ ਆ। ਕਹਿੰਦੇ ਰੱਬ ਨੂੰ ਯਾਦ ਕਰੋ ਕਿ ਕੀ ਮਿਲੇਗਾ। ਔਖਦ ਮੰਤਰ ਮੂਲ ਮਨ ਏਕਾ। ਔਖਦ ਕਹਿੰਦੇ ਦਵਾਈ, ਔਸ਼ਧੀ ਜਿਹੜੀ ਆ, ਮੰਤਰ ਮੂਲ, ਜਿਹੜਾ ਮੂਲ ਮੰਤਰ ਹੈ, ਮਨ ਏਕੈ ਜੇ ਕਰ ਦ੍ਰਿੜ ਚਿੱਤ ਕੀਜੈ ਰੇ। ਜੇ ਕਰ ਦ੍ਰਿੜ ਚਿੱਤ ਕੀਜੈ ਰੇ, ਜੇ ਉਹਨੂੰ ਪੱਕਾ ਚਿੱਤ ਵਿੱਚ ਦ੍ਰਿੜ ਕਰ ਲੈਣਾ, ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੇ ਰੇ। ਉਹ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਕਰਮ ਜਿਹੜੇ ਆ, ਉਹਨਾਂ ਨੂੰ ਕੱਟ ਦਿੰਦਾ। ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੇ ਰੇ, ਮਨ ਏਕੋ ਸਾਹਿਬ ਭਾਈ ਰੇ। ਤੇਰੇ ਤੀਨ ਗੁਣਾ ਸੰਸਾਰ ਸਮਾਵੇ, ਅਲਖ ਨਾ ਲਖਣਾ ਜਾਈ ਰੇ ਰਹਾਉ। ਸ਼ੱਕਰ ਖੰਡ ਮਾਇਆ ਤਨ ਮੀਠੀ। ਸਾਨੂੰ ਮਾਇਆ ਕਿੰਨੀ ਮਿੱਠੀ ਲੱਗਦੀ ਹੈ। ਕਹਿੰਦੇ ਜਿੱਦਾਂ ਸ਼ੱਕਰ ਹੁੰਦੀ ਨਾ, ਖੰਡ ਹੁੰਦੀ ਆ, ਸ਼ੱਕਰ ਖੰਡ ਮਾਇਆ ਤਨ ਸਰੀ ਤਨ ਦੇ ਵਿੱਚ ਮਿੱਠੀ ਲੱਗਦੀ ਹੈ। ਹਮ ਤੋਂ ਪੰਡ ਉਚਾਈ ਰੇ, ਅਸੀਂ ਤਾਂ ਮਾਇਆ ਦੀ ਪੰਡ ਸਿਰ ਤੇ ਰੱਖ ਲਈ। ਮੈਂ ਫਿਰ ਅੱਜ ਉਹ ਆਪ ਜੀ ਦੇ ਨਾਲ ਉਹ ਗਾਥਾ ਜਿਹੜੀ ਸਾਂਝੀ ਕਰਨਾ ਚਾਹੁੰਦਾ, ਜਿਹੜੀ ਪੰਡ ਦੀ ਗੱਲ ਹੈ। ਉਸ ਰਾਜੇ ਨੇ ਕਿਹਾ ਸੀ ਨਾ, ਬਾਦਸ਼ਾਹ ਨੇ ਆਖਿਆ ਇੱਕ ਸਾਈਂ ਫਕੀਰ ਨੂੰ, ਸਾਈਂ ਤੁਹਾਡੇ ਕੋਲ ਕੁਛ ਵੀ ਨਹੀਂ ਹੈ, ਪਰ ਤੁਹਾਡੇ ਉੱਪਰ ਕਿੰਨੀ ਰਹਿਮਤ ਹੈ, ਕਿੰਨੀ ਤੁਹਾਡੇ ਚਿਹਰੇ ਤੇ ਖੁਸ਼ੀ ਹੈ, ਤੁਹਾਡਾ ਕਿੰਨਾ ਆਨੰਦਮਈ ਜੀਵਨ, ਮੇਰੇ ਕੋਲ ਰਾਜ ਭਾਗ ਹੈ, ਸਾਰਾ ਕੁਝ ਹੈ, ਧਨ ਦੌਲਤ ਹੈ, ਧੀਆਂ ਪੁੱਤ ਸਭ ਕੁਝ ਹੈ, ਪਰ ਮੈਂ ਚਿੰਤਾ ਦੇ ਵਿੱਚ ਹਾਂ। ਉਸ ਫਕੀਰ ਨੇ ਆਖਿਆ ਸੀ ਕੱਲ੍ਹ ਆਇਓ, ਕੱਲ੍ਹ ਆਇਓ, ਮੈਂ ਇਹਦਾ ਜਵਾਬ ਦਿਆਂਗਾ। ਕੱਲ੍ਹ ਆਪਾਂ ਚੱਲਾਂਗੇ, ਉਹ ਪਹਾੜੀ ਦਿਖਦੀ ਹੈ ਨਾ, ਪਹਾੜੀ ਦੇ ਉੱਪਰ ਮੰਦਿਰ ਹੈ, ਉੱਥੇ ਬੈਠ ਕੇ ਆਪਾਂ ਤੈਨੂੰ ਜਵਾਬ ਦਿਆਂਗੇ। ਉਹ ਰਾਜਾ ਦੂਸਰੇ ਦਿਨ ਆ ਗਿਆ ਤੇ ਜਦੋਂ ਆਇਆ ਤੇ ਉਹ ਫਕੀਰ ਨੇ ਆਖਿਆ ਵੀ ਖਾਲੀ ਹੱਥ ਆ ਗਿਆ, ਲੈ ਕੇ ਨਹੀਂ ਆਇਆ ਕੁਛ। ਕਹਿਣ ਲੱਗੇ ਜੀ ਮਾਫ ਕਰਿਓ, ਗਲਤੀ ਹੋ ਗਈ। ਕਹਿਣ ਲੱਗੇ ਕੋਈ ਗੱਲ ਨਹੀਂ, ਆਹ ਪੰਡ ਪਈ ਆ, ਚਾਦਰ ਪਈ ਆ ਨਾ, ਇਹ ਚੁੱਕ ਲਾ, ਪੰਡ ਚੁੱਕ ਲਾ, ਮੇਰੇ ਨਾਲ ਆ ਜਾ, ਉੱਪਰ ਚੱਲਦੇ ਪਹਾੜੀ ਤੇ। ਤੇ ਜਦੋਂ ਉਹਨੇ ਪੰਡ ਚੁੱਕੀ ਨਾ, ਪੰਡ ਬੜੀ ਭਾਰੀ ਸੀ। ਫਕੀਰ ਤਾਂ 15-20 ਕਦਮ ਉੱਪਰ ਚੜ੍ਹ ਗਿਆ ਤੇ ਉਹ ਤੋਂ ਇੱਕ ਦੋ ਕਦਮ ਹੀ ਰਾਜੇ ਕੋਲੋਂ ਪੱਟੇ ਗਏ। ਤੇ ਫਕੀਰ ਨੇ ਆਖਿਆ ਵੀ ਇੱਦਾਂ ਤਾਂ ਰਾਜਨ ਆਪਾਂ ਨੂੰ 4-5 ਦਿਨ ਲੱਗ ਜਾਣੇ ਜਿੱਦਾਂ ਤੂੰ ਤੁਰ ਰਿਹਾ, ਥੋੜ੍ਹਾ ਤੇਜ਼ ਤੁਰ। ਕਹਿੰਦਾ ਭਾਰ ਬਹੁਤ ਹੈ, ਭਾਰ ਬਹੁਤ ਹੈ। ਕਹਿੰਦਾ ਠੀਕ, ਹਲਕਾ ਕਰ ਦਿੰਦੇ ਹਾਂ। ਥੱਲੇ ਆਇਆ, ਥੱਲੇ ਆ ਕੇ ਉਸ ਪੰਡ ਦੇ ਵਿੱਚੋਂ ਇੱਕ ਪੱਥਰ ਕੱਢ ਦਿੱਤਾ। ਕਹਿੰਦਾ ਹੁਣ ਹਲਕਾ ਹੋ ਗਿਆ, ਚੱਲ। ਜਦੋਂ ਥੋੜ੍ਹਾ ਚੱਲਿਆ ਫਿਰ ਥੱਕ ਗਿਆ, ਕਹਿੰਦਾ ਜੀ ਹੱਲੇ ਵੀ ਭਾਰੀ ਆ ਪੰਡ। ਉਹ ਫਕੀਰ ਫੇਰ ਆਇਆ ਸਾਧ ਸੰਗਤ ਜੀ, ਉਹਨੇ ਦੂਸਰਾ ਪੱਥਰ ਵੀ ਕੱਢ ਦਿੱਤਾ ਤੇ ਹੋਰ ਹੱਲੇ ਵੀ ਭਾਰ ਹੈ। ਤੇ ਜਦੋਂ ਉਹਨੇ ਆਖਿਆ ਵੀ ਫਕੀਰ ਸਾਈਂ ਇੱਦਾਂ ਕਰ, ਆਹ ਵੀ ਪੱਥਰ ਕੱਢ ਦੇ, ਤਿੰਨ ਪੱਥਰ ਸਨ, ਉਹਨੇ ਤਿੰਨੇ ਕੱਢ ਦਿੱਤੇ। ਹੁਣ ਚਾਦਰ ਰਹਿ ਗਈ, ਚਾਦਰ ਚੁੱਕੀ ਤੇ ਦੋਨੇ ਤੁਰ ਪਏ, ਹਲਕਾ ਹੋ ਗਿਆ ਨਾ। ਤੇ ਜਦੋਂ ਉੱਪਰ ਪਹੁੰਚਿਆ ਤੇ ਰਾਜਾ ਪੁੱਛਦਾ ਕਿ ਮੇਰੇ ਸਵਾਲ ਦਾ ਜਵਾਬ ਦਿਓ ਵੀ ਮੇਰੇ ਕੋਲ ਸਭ ਕੁਝ ਹੈ, ਮੈਂ ਦੁਖੀ ਹਾਂ, ਤੁਹਾਡੇ ਕੋਲ ਕੁਛ ਵੀ ਨਹੀਂ, ਤੁਸੀਂ ਸੁਖੀ ਹੋ, ਤੁਸੀਂ ਪ੍ਰਸੰਨ ਹੋ। ਉਹ ਕਹਿਣ ਲੱਗਾ ਜਵਾਬ ਤਾਂ ਦੇ ਦਿੱਤਾ, ਜਵਾਬ ਤਾਂ ਤੈਨੂੰ ਦੇ ਦਿੱਤਾ। ਕਿਹੜਾ ਜਵਾਬ? ਕਹਿੰਦਾ ਇੱਕ ਪੰਡ ਹੰਕਾਰ ਦੀ ਇਹ ਵੀ ਛੱਡ ਦਿਓ, ਦੂਸਰੀ ਪੰਡ ਲੋਕ ਲਾਜ ਦੀ ਵੀ ਛੱਡ ਦਿਓ, ਲੋਕੀ ਕੀ ਕਹਿਣਗੇ, ਆਪਾਂ ਕਈ ਕੰਮ ਇੱਦਾਂ ਕਰਦੇ ਵੀ ਲੋਕੀ ਕੀ ਕਹਿਣਗੇ। ਇੱਕ ਛੱਡ ਦਿਓ ਵਿਸ਼ੇ ਵਿਕਾਰਾਂ ਦੀ ਪੰਡ, ਤੇ ਹਲਕੇ ਹੋ ਕੇ ਚੱਲੋ ਨਾ। ਸਤਿਗੁਰ ਦੀ ਬਾਣੀ ਦਾ ਪ੍ਰਮਾਣ ਦੇ ਰਿਹਾ। ਕਹਿੰਦੇ ਅੰਧਲੇ ਭਾਰ ਉਠਾਇਆ ਡੂੰਗਰ ਬਾਟ ਬਹੁਤ। ਡੂੰਗਰ ਕਹਿੰਦੇ ਪਹਾੜੀ ਰਸਤਾ ਹੈ, ਅਸੀਂ ਇੰਨਾ ਭਾਰ ਚੁੱਕ ਲਿਆ, ਇੰਨਾ ਭਾਰ ਚੁੱਕ ਲਿਆ, ਅੰਧਲੇ ਭਾਰ ਉਠਾ ਲਿਆ ਡੂੰਗਰ ਬਾਟ ਬਹੁਤ। ਸਭ ਕਹਿੰਦੇ ਅਸੀਂ ਤਾਂ ਇਹ ਮਿੱਠਾ ਲੱਗਦਾ ਪਈ ਮਾਇਆ ਜਿਹੜੀ ਹੈ, ਇਹਦੀਆਂ ਪੰਡਾਂ ਬੰਨ੍ਹ ਲਈਆਂ। ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤੋ ਪੰਡ ਉਚਾਈ ਰੇ, ਰਾਤ ਅਨੇਰੀ ਸੂਝਸ ਨਾਹੀ। ਹਨੇਰੇ ਦੇ ਵਿੱਚ ਹਾਂ, ਸਮਝ ਕੁਛ ਨਹੀਂ ਲੱਗ ਰਹੀ, ਹਨੇਰਾ ਮਤਲਬ ਅਗਿਆਨਤਾ ਦੇ ਵਿੱਚ ਹਾਂ। ਰਾਤ ਅਨੇਰੀ ਸੂਝਸ ਨਾਹੀ, ਲੱਜ ਟੂਕਸ ਮੂਸਾ ਭਾਈ ਰੇ। ਮੂਸਾ ਕਹਿੰਦੇ ਚੂਹੇ ਨੂੰ, ਲੱਜ ਜਿਹੜੀ ਸਾਡੀ ਉਮਰ ਹੈ ਨਾ, ਸਾਨੂੰ ਪਤਾ ਨਹੀਂ ਲੱਗ ਰਿਹਾ, ਇਹ ਰੱਸੀ ਸਾਡੀ ਉਮਰ ਜਿਹੜੀ ਹੈ ਚੂਹਾ ਟੁੱਕ ਰਿਹਾ ਹੈ, ਮਤਲਬ ਸਾਡੀ ਉਮਰ ਘਟਦੀ ਜਾ ਰਹੀ, ਘਟਦੀ ਜਾ ਰਹੀ ਹੈ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ, ਕਿਉਂਕਿ ਅਸੀਂ ਅਗਿਆਨਤਾ ਦੇ ਵਿੱਚ ਹਾਂ। ਰਾਤ ਹਨੇਰੀ ਸੂਝਸ ਨਾਹੀ, ਲੱਜ ਟੂਕਸ ਮੂਸਾ ਭਾਈ ਰੇ। ਮਨਮੁਖ ਕਰੇ ਤੇਤਾ ਦੁਖ ਲਾਗੇ, ਗੁਰਮੁਖ ਮਿਲੇ ਵਡਾਈ ਹੈ। ਗੁਰੂ ਸਾਹਿਬ ਕਹਿੰਦੇ ਮਨਮੁਖ, ਦੋ ਹੀ ਸ਼ਬਦ ਆ ਗੁਰਬਾਣੀ ਵਿੱਚ, ਇੱਕ ਮਨਮੁਖ ਤੇ ਇੱਕ ਗੁਰਮੁਖ। ਇਹਦੀ ਵਿਆਖਿਆ ਸਤਿਗੁਰ ਨੇ ਕੀਤੀ ਹੈ। ਮਨਮੁਖ ਕਰੈ ਤੇਤਾ ਦੁੱਖ ਲਾਗੇ, ਜਿਹੜਾ ਮਨ ਦੇ ਪਿੱਛੇ ਤੁਰਦਾ ਹੈ। ਗੁਰਮੁਖ ਮਿਲੇ ਵਡਾਈ ਰੇ, ਪਰ ਜਿਹੜਾ ਗੁਰੂ ਦੇ ਸਨਮੁਖ ਆਉਂਦਾ ਉਹਨੂੰ ਵਡਾਈ ਮਿਲਦੀ ਹੈ। ਹੁਣ ਦੇਖੋ ਨਾ, ਕਹਿਣ ਨੂੰ ਆਪਾਂ ਕਹਿ ਦਿੰਦੇ ਭਾਈ ਗੁਰਮੁਖ ਹੈ। ਅੱਜ ਦੇਖੋ ਨਾ ਸਾਡੇ ਕੌਮ ਦੇ ਜਿਹੜੇ ਆਗੂ ਹੈ, ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਹੁੰਦੇ ਆ, ਕਿਰਪਾਨਾਂ ਪਾਈਆਂ, ਸ਼ਰਾਬਾਂ ਪੀ ਰਹੇ ਆ। ਵੀ ਕੁਛ ਤਾਂ ਖੌਫ ਕਰੋ ਗੁਰੂ ਦਾ, ਕਕਾਰ ਪਾ ਕੇ ਸ਼ਰਾਬਾਂ ਪੀ ਰਹੇ ਆ ਔਰ ਅਸੀਂ ਪ੍ਰਬੰਧਕ ਹੁੰਦੇ ਆ। ਤੇ ਬਹੁਤ ਸਾਡੇ ਮਤਲਬ ਇੱਥੇ ਦੀ ਮੈਂ ਗੱਲ ਨਹੀਂ ਕਰ, ਸਭ ਜਗ੍ਹਾ ਇਹ ਹੋ ਰਿਹਾ। ਤੇ ਉਹਨਾਂ ਨੇ ਕੀ ਸੇਧ ਦੇਣੀ ਹੈ ਸਾਡੇ ਬੱਚਿਆਂ ਨੂੰ, ਕੀ ਸੇਧ ਦੇਣਗੇ? ਕੀ ਸਾਡੇ ਬੱਚੇ ਜੁੜ ਜਾਣਗੇ ਗੁਰਦੁਆਰੇ ਦੇ ਨਾਲ ਉਹਨਾਂ ਦਾ ਜੀਵਨ ਦੇਖ ਕੇ, ਜਦੋਂ ਸ਼ਰਾਬਾਂ ਪੀਂਦੇ ਪਾਰਟੀਆਂ ਦੇ ਵਿੱਚ ਬੈਠ ਕੇ ਕਿਰਪਾਨਾਂ ਪਾ ਕੇ? ਤੇ ਸਾਨੂੰ ਅੱਜ ਸੋਚਣ ਦੀ ਲੋੜ ਹੈ। ਅੱਜ ਵੀ ਇੱਦਾਂ ਦੇ ਸਾਡੇ ਆਗੂ, ਗੁਰੂ ਸਾਹਿਬ ਕਹਿੰਦੇ ਅੰਨਾ ਆਗੂ ਜੇਥੀਏ ਸਭ ਸਾਥ ਮੁਹਾਵੈ। ਤੇ ਇਹ ਬਹੁਤ ਅੱਜ ਹਰੇਕ ਸਿੱਖ ਨੂੰ ਪੜਤਾਲ ਕਰਨ ਦੀ ਜ਼ਰੂਰਤ ਹੈ। ਇੱਦਾਂ ਦੇ ਆਗੂ ਸਾਡੀ ਕੌਮ ਦੇ ਹੋਣ ਜਿਹੜੇ ਸਾਨੂੰ ਗੁਰਮਤਿ ਦੀ ਸੋਝੀ ਦੇ ਸਕਣ, ਜਿਹੜੇ ਸਾਨੂੰ ਸਾਡੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਸਕਣ। ਸਾਹਿਬ ਕਹਿੰਦੇ ਮਨਮੁਖ ਕਰੇ ਤੇਤਾ ਦੁੱਖ ਲਾਗੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਐਡਾ ਵੱਡਾ ਬੱਜਰ ਪਾਪ ਕਰ ਰਹੇ ਹਾਂ। ਇੱਕ ਤਾਂ ਆਪਣੇ ਨਾਲ ਧੋਖਾ ਕਰ ਰਹੇ ਹਾਂ ਔਰ ਇੱਕ ਕੌਮ ਦੇ ਨਾਲ ਧੋਖਾ ਕਰ ਰਹੇ ਹਾਂ, ਸਮਾਜ ਦੇ ਨਾਲ ਧੋਖਾ ਕਰ ਰਹੇ ਹਾਂ। ਤੇ ਉਹਨਾਂ ਨੂੰ ਹਲੇ ਸਮਝ ਨਹੀਂ ਆ ਰਹੀ, ਪਰ ਕਹਿੰਦੇ ਦੁਖੀ ਹੋਣਗੇ। ਮਨਮੁਖ ਕਰੇ ਤੇਤਾ ਦੁੱਖ ਲਾਗੇ, ਕਿਉਂਕਿ ਉਹਦੇ ਘਰ ਦੇ ਵਿੱਚ ਸਾਧ ਸੰਗਤ ਜੀ ਪੂਰਾ ਨਿਆਂ ਕਰੇ ਕਰਤਾਰ, ਪੂਰਾ ਨਿਆਂ ਕਰਦਾ, ਪੂਰਾ ਇਨਸਾਫ ਕਰਦਾ ਪਰਮਾਤਮਾ। ਦੇਖਿਆ ਨਾ ਤੁਸੀਂ, ਅਕਾਲ ਤਖਤ ਸਾਹਮਣੇ ਝੂਠ ਨਹੀਂ ਬੋਲ ਸਕਿਆ ਉਹ। ਅੱਜ ਦੇਖੋ ਨਾ ਰੁਲਦੇ ਫਿਰਦੇ ਹਨ, ਕੋਈ ਪੁੱਛਣ ਲਈ ਤਿਆਰ ਨਹੀਂ ਹੈ, ਲਾਹਨਤਾਂ ਪੈ ਰਹੀਆਂ। ਪੰਥ ਨੇ ਨਕਾਰ ਦਿੱਤਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕੌਮ ਨੂੰ ਵਰਤਿਆ, ਜਿਨ੍ਹਾਂ ਨੇ ਕੌਮ ਦਾ ਬੇੜਾ ਗਰਕ ਕੀਤਾ, ਕੋਈ ਨਹੀਂ ਪੁੱਛਦਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਮਨਮੁਖ ਕਰੈ ਤੇਤਾ ਦੁੱਖ ਲਾਗੇ, ਗੁਰਮੁਖ ਮਿਲੇ ਵਡਾਈ ਰੇ। ਜੋ ਤਿਨ ਕੀਆ ਸੋਈ ਹੋਆ, ਕਿਰਤ ਨਾ ਮੇਟਿਆ ਜਾਈ ਰੇ। ਜਿਹੜੇ ਕਰਮ ਕੀਤੇ ਉਹ ਮਿਟਦੇ ਨਹੀਂ ਹੈ। ਕਿਰਤ ਕਰਮ ਕੇ ਵਿਛੜੇ, ਅਸੀਂ ਆਪਣੇ ਕੰਮਾਂ ਕਰਕੇ ਵਿਛੜੇ ਹਾਂ। ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਸਭ ਕਹਿੰਦੇ ਜੋ ਤਿਨ ਕੀਆ ਸੋਈ ਹੋਆ, ਕਿਰਤ ਨਾ ਮੇਟਿਆ ਜਾਈ ਰੇ। ਸੋ ਭਰ ਪਰੇ ਨਾ ਹੋਵੇ ਊਣੇ। ਪਰ ਜਿਹੜੇ ਸਾਧ ਸੰਗਤ ਜੀ ਤੁਹਾਡੇ ਵਰਗੇ ਸੰਗਤ ਕਰਦੇ ਆ, ਗੁਰੂ ਕੀ ਸੰਗਤ ਵਿੱਚ ਬੈਠਦੇ ਆ, ਹੁਣ ਬੈਠਣ ਦੇ ਵਿੱਚ ਵੀ ਆਪਾਂ ਨਿਮਰਤਾ ਨਾਲ ਬੈਠਣਾ। ਇੱਕ ਭੱਦਰ ਪੁਰਸ਼ ਇੱਕ ਦਿਨ ਕਹਿ ਰਿਹਾ ਸੀ ਵੀ ਲੋਕ ਸਿਰ ਸਿੱਟ ਕੇ ਬੈਠ ਜਾਂਦੇ ਸੰਗਤ ਵਿੱਚ, ਵੀ ਗੁਰਦੁਆਰੇ ਕੋਈ ਆਕੜ ਕੇ ਥੋੜ੍ਹੇ ਬੈਠਣਾ, ਗੁਰਦੁਆਰੇ ਆ ਕੇ ਜੀ ਲੋਕਾਂ ਨੂੰ ਦੇਖੀ ਜਾਣਾ ਕਿ ਇੱਥੇ ਕੀ ਰੱਖਿਆ, ਉੱਥੇ ਕੀ ਰੱਖਿਆ।
ਇੱਥੇ ਤਾਂ ਨਿਮਰਤਾ, ਜਿੰਨੀ ਨਿਮਰਤਾ ਨਾਲ ਬੈਠੋਗੇ ਓਨਾ ਹੀ ਕੁਛ ਸਾਨੂੰ ਪ੍ਰਾਪਤ ਹੋਏਗਾ। ਗੁਰੂ ਸਾਹਿਬ ਕਹਿੰਦੇ ਜਿਹੜੇ ਭਰੇ ਹੋਏ ਆ ਨਾ, ਪਰਮਾਤਮਾ ਦੇ ਪਿਆਰ ਦੇ ਵਿੱਚ ਭਰੇ ਆ, ਸੁਭਰ ਭਰੇ ਸੋ ਭਰ ਭਰੇ ਨਾ ਹੋਵੇ ਊਣੇ, ਕਦੇ ਖਾਲੀ ਨਹੀਂ ਹੁੰਦੇ। ਜੋ ਰਾਤੇ ਰੰਗ ਲਾਈ ਰੇ, ਜਿਹੜੇ ਪਰਮਾਤਮਾ ਦੇ ਪਿਆਰ ਦੇ ਵਿੱਚ ਰਤੇ ਹੋਏ ਹਨ। ਗੁਰੂ ਸਾਹਿਬ ਕਹਿੰਦੇ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਰ। ਸੁਭਰ ਭਰੇ ਨਾ ਹੋਵੇ ਊਣੇ, ਜੋ ਰਾਤੇ ਰੰਗ ਲਾਈ ਰੇ, ਤਿਨ ਕੀ ਪੰਕ ਹੋਵੇ ਜੇ ਨਾਨਕ ਤੋ ਮੂੜਾ ਕਿਛ ਪਾਈ ਰੇ। ਉਹਨਾਂ ਗੁਰਸਿੱਖਾਂ ਦੀ ਜਿਹੜੇ ਤੇਰੀ ਸੰਗਤ ਕਰਦੇ ਆ, ਜੋ ਸਤਿਗੁਰੂ ਮਹਾਰਾਜ ਨਿਤਨੇਮ ਕਰਦੇ ਆ, ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ, ਸੇਵਾ ਕਰਦੇ ਆ, ਤਿਨ ਕੀ ਪੰਕ, ਉਹਨਾਂ ਦੀ ਚਰਨ ਧੂੜ ਮਿਲ ਜਾਏ, ਤਿਨ ਕੀ ਧੂੜ ਉਹਨਾਂ ਦੀ ਪ੍ਰਾਪਤ ਹੋ ਜਾਏ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਤਿਨ ਕੀ ਪੰਕ ਹੋਵੈ ਜੇ ਨਾਨਕ ਤਉ ਮੂੜਾ, ਕਹਿੰਦੇ ਤਾਂ ਮੂਰਖਾ ਕੁਛ ਪ੍ਰਾਪਤ ਹੋ ਸਕਦਾ। ਤਿਨ ਕੀ ਪੰਕ ਹੋਵੈ ਜੇ ਨਾਨਕ ਤਉ ਮੂੜਾ ਕਿਛ ਪਾਈ ਰੇ, ਤਾਂ ਕੁਛ ਪ੍ਰਾਪਤ ਹੋ ਸਕਦਾ। ਇਸ ਕਰਕੇ ਸਭ ਤੋਂ ਵੱਡੀ ਗੱਲ ਸਤਿਗੁਰੂ ਅੱਜ ਸਮਝਾ ਰਹੇ ਆ, ਕਹਿੰਦੇ ਮਨ ਏਕੋ ਸਾਹਿਬ ਭਾਈ ਰੇ, ਤੇਰੇ ਤੀਨ ਗੁਣਾ ਸੰਸਾਰ ਸਮਾਵੇ, ਅਲਖ ਨਾ ਲਖਣਾ ਜਾਈ ਰੇ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।